ਇਹ ਜਿਹੜੇ ਐਸਾ ਕੰਮ ਕਰਦੇ ਨੇ, ਇਹਨਾਂ ਦਾ ਕੋਈ ਧਰਮ, ਕੋਈ ਈਮਾਨ ਇਹਨਾਂ ਦਾ ਨਹੀਂ ਹੈਗਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸਿਰਫ ਲੁੱਟਣ ਵਾਸਤੇ ਇਸ ਟਾਈਮ ਬੈਠੀ ਹੈ। ਲੁੱਟ ਖਸੁੱਟ ਵਾਲਾ ਇਹਨਾਂ ਦਾ ਕੰਮ ਹੈ। ਕਿਸੇ ਪੁਲਿਸ ਅਫਸਰ ਦਾ ਇਧਰ ਧਿਆਨ ਨਹੀਂ ਹੈਗਾ ਵੀ ਕ੍ਰਾਈਮ ਇੰਨਾ ਵੱਧਦਾ ਪਿਆ, ਅਸੀਂ ਉਧਰ ਧਿਆਨ ਦਈਏ। ਲਾਅ ਐਂਡ ਆਰਡਰ ਤੇ ਨਾ ਤੇ ਹੈ ਹੀ ਨਹੀਂ, ਜੰਗਲ ਰਾਜ ਹੈ ਅੱਜ ਪੰਜਾਬ ਦੇ ਵਿੱਚ।
ਕਿਉਂਕਿ ਅੱਤਵਾਦ ਇੱਕ ਨਾਸੂਰ ਹੈ। ਆਏ ਦਿਨ ਕਿਸੇ ਨਾ ਕਿਸੇ ਧਰਮ ਦਾ ਟਾਈਟਲ ਬਣਾ ਕੇ ਅੱਤਵਾਦੀ ਬਦਮਾਸ਼ੀ ਕਰ ਰਹੇ ਹੈ, ਗਰੀਬ, ਮਜ਼ਲੂਮ, ਬੇਕਸੂਰ ਲੋਕਾਂ ਦੀ ਹੱਤਿਆ ਕਰਦੇ ਹੈ ਔਰ ਉਹਦੇ ਬਾਅਦ ਉਹ ਕਿਤੇ ਕਿਤੇ ਨਾ ਕਿਤੇ ਜਦ ਦੇਸ਼ ਦਾ ਨੁਕਸਾਨ ਹੁੰਦਾ, ਉੱਥੇ ਕਿਤੇ ਨਾ ਕਿਤੇ ਕਿਸੇ ਵੀ ਇੱਕ ਖਾਸ ਧਰਮ ਦਾ ਵੀ ਇਹ ਨੁਕਸਾਨ ਹੁੰਦਾ ਕਿ ਉਸ ਧਰਮ ਦੇ ਨਾਲ ਅੱਤਵਾਦ ਦਾ ਟਾਈਟਲ ਜਿਹੜਾ ਉਹ ਜੁੜ। ਸਰਕਾਰ ਨੂੰ ਕਹਿਣਾ ਚਾਹੁੰਦੇ ਕਿ ਜਿਹੜੇ ਵੀ ਅੱਤਵਾਦੀ ਫੜੇ ਜਾਣ, ਪਿਓਰਿਟੀ ਤੇ ਜ਼ੀਰੋ ਟੋਲਰੈਂਸ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਸਰੇ ਬਾਜ਼ਾਰ ਸਜ਼ਾ ਦਿੱਤੀ ਜਾਵੇ। ਉਸ ਸਜ਼ਾ ਨੂੰ ਦੇਣ ਦੇ ਲਈ ਜਿਸ ਤਰ੍ਹਾਂ ਅਸੀਂ ਵੱਡੇ ਵੱਡੇ ਸਟੇਡੀਅਮ ਬਣਾਏ ਹੈ, ਉਹਨਾਂ ਸਟੇਡੀਅਮ 'ਚ ਲਿਆ ਕੇ ਉਹਨਾਂ ਨੂੰ ਸਰੇ ਬਾਜ਼ਾਰ ਫਾਂਸੀ ਦਿਓ ਲੋਕਾਂ ਦੇ ਸਾਹਮਣੇ, ਤਾਂ ਕਿ ਅੱਗੇ ਤੋਂ ਕਿਸੇ ਦੀ ਜੁਰਅਤ ਨਾ ਹੋਵੇ ਕਿ ਉਹ ਕਿਸੇ ਅੱਤਵਾਦੀ ਸੰਗਠਨ ਦੇ ਨਾਲ ਲੱਗ ਕੇ ਦੇਸ਼ ਦੀ ਏਕਤਾ ਨੂੰ, ਅਖੰਡਤਾ ਨੂੰ ਤੋੜਨ ਦੀ ਕੋਸ਼ਿਸ਼ ਕਰੇ।
ਫਿਰੋਜ਼ਪੁਰ ਵਿਖੇ ਹੋਈ ਹੱਤਿਆ ਦੇ ਮਾਮਲੇ ਨੂੰ ਲੈ ਕੇ ਹਰ ਵਰਗ ਦੇ ਲੋਕਾਂ ਨੇ ਕੀਤੀ ਨਿੰਦਾ। ਉੱਥੇ ਇਸ ਮੌਕੇ ਲੁਧਿਆਣਾ ਤੋਂ ਗੁਰਦੇਵ ਸ਼ਰਮਾ ਦੇਬੀ ਵੱਲੋਂ ਵੀ ਇਸ ਮੌਕੇ ਆਏ ਦਿਨ ਹੀ ਪੰਜਾਬ ਦੇ ਵਿੱਚ ਹੋ ਰਹੇ ਅਜਿਹੇ ਮਾਮਲਿਆਂ ਨੂੰ ਲੈ ਕੇ ਨਿੰਦਾ ਪ੍ਰਗਟਾਈ ਅਤੇ ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਚੁੱਕੇ। ਉੱਥੇ ਹੀ ਸ਼ਾਹੀ ਇਮਾਮ ਲੁਧਿਆਣਵੀ ਵੱਲੋਂ ਵੀ ਇਸ ਮੌਕੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਕਿ ਇਹਨਾਂ ਆਤੰਕੀਆਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਦੇਖੋ, ਪੰਜਾਬ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਸੰਘ ਦੇ ਕਾਰਜਕਰਤਾ ਦੇ ਉੱਪਰ ਗੋਲੀਆਂ ਚਲਾ ਕੇ ਉਹਦਾ ਕਤਲ ਕੀਤਾ ਗਿਆ, ਇਹ ਬਹੁਤ ਹੀ ਨਿੰਦਨੀय ਹੈ। ਇਹ ਕੋਈ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਜਿਹੜੇ ਐਸਾ ਕੰਮ ਕਰਦੇ ਨੇ, ਇਹਨਾਂ ਦਾ ਕੋਈ ਧਰਮ, ਕੋਈ ਈਮਾਨ ਇਹਨਾਂ ਦਾ ਨਹੀਂ ਹੈਗਾ। ਇਹਨਾਂ ਲੋਕਾਂ ਦਾ ਕੰਮ ਹੁੰਦਾ ਹੈ ਵੀ ਸ਼ਹਿਰ ਦੇ ਵਿੱਚ ਕੋਈ ਨਾ ਕੋਈ ਐਸੀ ਸ਼ਰਾਰਤ ਕਰ ਦਿਓ ਜਿਹਦੇ ਨਾਲ ਸ਼ਹਿਰ 'ਚ ਅੱਗ ਲੱਗੇ, ਲੋਕਾਂ ਦੇ ਵਿੱਚ ਫਰਕ ਪਵੇ, ਲੋਕਾਂ ਦੇ ਭਾਈਚਾਰੇ 'ਚ ਫਰਕ ਪਵੇ। ਦੇਖੋ, ਪੰਜਾਬ ਇੱਕ ਐਸੀ ਸਟੇਟ ਹੈ ਵੀ ਜਿਹਦੇ 'ਚ ਭਾਈਚਾਰੇ 'ਚ ਫਰਕ ਨਹੀਂ ਪੈ ਸਕਦਾ। ਇਹ ਜਿਹੜੇ ਐਸੇ ਲੋਕ ਨੇ, ਦੇਸ਼ ਧਰੋਹੀ ਲੋਕ ਨੇ, ਇਹਨਾਂ ਦੇ ਕਰਕੇ ਭਾਈਚਾਰੇ 'ਚ ਫਰਕ ਨਹੀਂ ਪੈ ਸਕਦਾ। ਔਰ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਨਾ ਹੀ ਇਹ ਜਿਹੜੇ ਕਤਲ ਕਰਕੇ ਗੋਲੀਆਂ ਚਲਾਉਂਦੇ ਪਏ ਨੇ, ਕਦੀ ਜਗਰਾਉਂ ਗੋਲੀ ਚਲਾਤੀ, ਕਦੀ ਅੰਮ੍ਰਿਤਸਰ ਗੋਲੀ ਚਲਾਤੀ। ਅੱਜ ਪੰਜਾਬ ਦੇ ਵਿੱਚ ਹਰ ਜਗ੍ਹਾ ਦੇ ਉੱਪਰ ਰੋਜ਼ ਕਿਤੇ ਨਾ ਕਿਤੇ ਗੋਲੀ ਚੱਲ ਰਹੀ ਹੈ। ਇਹ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬੀ ਇਸ ਗੱਲ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ। ਪੰਜਾਬੀ ਇਹਨਾਂ ਗੋਲੀਆਂ ਤੋਂ, ਇਹਨਾਂ ਦਹਿਸ਼ਤਾਂ ਤੋਂ ਡਰਨ ਵਾਲਾ ਨਹੀਂ। ਪੰਜਾਬ ਡਟ ਕੇ ਇਹਨਾਂ ਦਾ ਮੁਕਾਬਲਾ ਕਰੇਗਾ। ਔਰ ਮੈਂ ਤੇ ਭਗਵੰਤ ਮਾਨ ਜੀ ਨੂੰ ਕਹਾਂਗਾ, ਯੋਗੀ ਜੀ ਵੱਲ ਦੇਖੋ। ਯੂਪੀ ਇੱਕ ਐਸੀ ਸਟੇਟ ਸੀ ਜਿਹੜੀ ਸਭ ਤੋਂ ਜ਼ਿਆਦਾ ਹਿੰਦੁਸਤਾਨ ਦੇ ਵਿੱਚ ਜਿਹਦੇ ਵਿੱਚ ਕ੍ਰਾਈਮ ਜ਼ਿਆਦਾ ਸੀ, ਔਰ ਅੱਜ ਸਭ ਤੋਂ ਜ਼ਿਆਦਾ ਜਿਹੜਾ ਕ੍ਰਾਈਮ ਘੱਟ ਹੈ ਤੇ ਯੂਪੀ ਦੇ ਵਿੱਚ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸਿਰਫ ਲੁੱਟਣ ਵਾਸਤੇ ਇਸ ਟਾਈਮ ਬੈਠੀ ਹੈ। ਲੁੱਟ ਖਸੁੱਟ ਵਾਲਾ ਇਹਨਾਂ ਦਾ ਕੰਮ ਹੈ। ਕਿਸੇ ਪੁਲਿਸ ਅਫਸਰ ਦਾ ਇਧਰ ਧਿਆਨ ਨਹੀਂ ਹੈਗਾ ਵੀ ਕ੍ਰਾਈਮ ਇੰਨਾ ਵੱਧਦਾ ਪਿਆ, ਅਸੀਂ ਉਧਰ ਧਿਆਨ ਦਈਏ। ਇਹ ਚਿੱਟੇ ਦੀ ਗੱਲ ਕਰਦੇ ਨੇ, ਬੇਸ਼ੁਮਾਰ ਚਿੱਟਾ ਵਿਕ ਰਿਹਾ, ਕ੍ਰਾਈਮ ਬੇਸ਼ੁਮਾਰ ਹੋ ਰਿਹਾ, ਸਾਰੀ ਜਨਤਾ ਜਾਣਦੀ ਹੈ। ਅੱਜ ਕੋਈ ਵੀ ਸਾਡੀ ਭੈਣ, ਕੋਈ ਭਰਾ ਜਿਹੜਾ ਸਾਡਾ ਜਿਹੜਾ ਸੁਰੱਖਿਅਤ ਘਰ ਨਹੀਂ ਜਾ ਸਕਦਾ। ਆ ਮੈਂ ਦੇਖ ਰਿਹਾ ਸੀ, ਇੱਕ ਵੀਡੀਓ ਚੱਲ ਰਹੀ ਸੀ, ਇੱਕ ਸਰਦਾਰ ਜੀ ਮੇਰੇ ਵੀਰ ਨੇ ਸਵੇਰੇ ਸਵੇਰੇ ਮੈਂ ਸ਼ਾਇਦ ਗੁਰਦੁਆਰਾ ਸਾਹਿਬ ਜਾ ਰਹੇ ਸੀ ਜਾਂ ਪਤਾ ਨਹੀਂ ਕਿੱਥੇ ਜਾ ਰਹੇ ਸੀ, ਤੇ ਉਹਨਾਂ ਦਾ ਸਕੂਟਰ ਦੇ ਉੱਪਰ ਉਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲੈ ਕੇ ਜੋ ਸਮਾਨ ਹੈ ਕਿਸੇ ਉਹਨਾਂ ਦਾ ਖੋਹ ਲਿਆ। ਲਾਹਨਤ ਤੇ ਲਾਹਨਤ ਐਸੇ ਲੋਕਾਂ ਤੇ ਜਿਹੜਾ ਇਹ ਕੰਮ ਕੰਮ ਕਰਦੇ ਪਏ ਨੇ, ਸ਼ਹਿਰ ਦਾ ਮਾਹੌਲ ਖਰਾਬ ਕਰਦੇ ਪਏ ਨੇ। ਪੰਜਾਬ ਡਰਨ ਵਾਲਾ ਨਹੀਂ, ਪੰਜਾਬ ਇਹਨਾਂ ਦਾ ਡਟ ਕੇ ਮੁਕਾਬਲਾ ਕਰੇਗਾ। ਪਰ ਭਗਵੰਤ ਮਾਨ ਜੀ ਦੀ ਜ਼ਿੰਮੇਵਾਰੀ ਬਣਦੀ ਹੈ ਜਿਹੜੇ ਇਹ ਲੋਕ ਨੇ, ਇਹ ਜਿਹੜਾ ਕ੍ਰਾਈਮ ਕਰ ਰਹੇ ਨੇ, ਇਹਨਾਂ ਵੱਲ ਧਿਆਨ ਦੇਣ। ਲਾਅ ਐਂਡ ਆਰਡਰ ਤੇ ਨਾਂ ਤੇ ਹੈ ਹੀ ਨਹੀਂ, ਜੰਗਲ ਰਾਜ ਹੈ ਅੱਜ ਪੰਜਾਬ ਦੇ ਵਿੱਚ। ਸਾਡੇ ਲੁਧਿਆਣੇ 'ਚ ਤਾਂ ਜੰਗਲ ਰਾਜ ਹੈ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਲੁਧਿਆਣੇ ਦੇ ਵਿੱਚ ਜੰਗਲ ਰਾਜ ਹੈ। ਅੱਜ ਲੁਧਿਆਣੇ ਦੇ ਇੰਡਸਟਰੀ, ਲੁਧਿਆਣੇ ਦੇ ਟ੍ਰੇਡਰ, ਲੁਧਿਆਣੇ ਦੇ ਬਿਜ਼ਨਸਮੈਨ ਡਰੇ ਹੋਏ ਲੋਕ ਨੇ। ਇਸ ਟਾਈਮ ਡਰਦੇ ਨੇ ਵੀ ਮੈਂ ਘਰੋਂ ਅੱਜ ਜਾ ਰਿਹਾ ਤੇ ਦੁਬਾਰਾ ਪਤਾ ਨਹੀਂ ਘਰ ਆਣਾ ਹੈ ਜਾਂ ਨਹੀਂ ਆਣਾ। ਲੋਕਾਂ ਨੂੰ ਇੱਥੋਂ ਤੱਕ ਹੈਗਾ। ਔਰ ਕੋਈ ਬੰਦਾ ਦੇਖੋ ਪਕੜੇ ਤੇ ਸਭ ਨੇ ਜਾਣਾ ਹੈ, ਕ੍ਰਾਈਮ ਕਿਉਂ ਹੋਵੇ? ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਐਸੇ ਜਿਹੜੇ ਅਫਸਰ ਨੇ ਜਿਹੜੇ ਲੁੱਟ ਖਸੁੱਟ ਕਰਦੇ ਨੇ, ਇਹ ਯਾਦ ਰੱਖਣ, ਟਾਈਮ ਚੇਂਜ ਹੋ ਰਿਹਾ, ਇਹ ਸਦਾ ਦਿਨ ਨਹੀਂ ਰਹਿਣੇ। ਭਾਰਤੀ ਜਨਤਾ ਪਾਰਟੀ ਦਾ ਕੋਈ ਵਰਕਰ ਡਰਨ ਵਾਲਾ ਨਹੀਂ ਹੈਗਾ, ਡਟ ਕੇ ਨਾ ਇਹੋ ਜਿਹੇ ਲੋਕਾਂ ਦਾ ਮੁਕਾਬਲਾ ਕਰੇਗਾ। ਮੈਂ ਤੇ ਅਪੀਲ ਕਰਨਾ ਆਪਣੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ, ਕੋਈ ਡਰਨ ਦੀ ਲੋੜ ਨਹੀਂ। ਆਪਣੇ ਪੰਜਾਬ ਵਾਸਤੇ, ਆਪਣੇ ਦੇਸ਼ ਵਾਸਤੇ ਕੋਈ ਵੀ ਕੁਰਬਾਨੀ ਦੇਣੀ ਪਏ ਪੈਂਦੀ ਹੈ ਤੇ ਅਸੀਂ ਦੇਵਾਂਗੇ, ਅਸੀਂ ਉਹਨਾਂ ਤੋਂ ਡਰਾਂਗੇ ਨਹੀਂ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਦਿੱਲੀ ਤੇ ਉਸ ਤੋਂ ਬਾਅਦ ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਜਿਹੜੀ ਅੱਤਵਾਦੀ ਹਮਲੇ ਹੋਏ ਆ, ਮੈਂ ਸਮਝਦਾ ਹਾਂ ਕਿ ਆਪਾਂ ਸਾਰਿਆਂ ਨੂੰ ਮਿਲ ਕੇ ਆਪਣੇ ਆਪਣੇ ਧਰਮ, ਆਪਣੇ ਆਪਣੇ ਤਰੀਕੇ ਦੇ ਅੰਦਰ ਰਹਿੰਦੇ ਹੋਏ ਦੇਸ਼ ਦੀ ਏਕਤਾ ਲਈ, ਅਖੰਡਤਾ ਲਈ, ਆਪਸੀ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖਣ ਦੇ ਲਈ ਹਰ ਤਰ੍ਹਾਂ ਦੇ ਅੱਤਵਾਦ ਦਾ ਵਿਰੋਧ ਕਰਨਾ ਪਏਗਾ, ਹਰ ਤਰ੍ਹਾਂ ਦੇ ਅੱਤਵਾਦ ਨਾਲ ਮੁਕਾਬਲਾ ਕਰਨਾ ਪਏਗਾ ਔਰ ਡਟ ਕੇ ਅੱਤਵਾਦ ਦੇ ਖਿਲਾਫ ਹਕੂਮਤ ਦੇ ਨਾਲ ਖੜ੍ਹੇ ਹੋ ਕੇ ਅੱਤਵਾਦੀਆਂ ਨੂੰ ਫਾਂਸੀ ਦੇ ਫੰਦੇ ਤੱਕ ਪਹੁੰਚਾਉਣਾ ਹੋਏਗਾ, ਕਿਉਂਕਿ ਅੱਤਵਾਦ ਇੱਕ ਨਾਸੂਰ ਹੈ। ਆਏ ਦਿਨ ਕਿਸੇ ਨਾ ਕਿਸੇ ਧਰਮ ਦਾ ਟਾਈਟਲ ਬਣਾ ਕੇ ਅੱਤਵਾਦੀ ਬਦਮਾਸ਼ੀ ਕਰ ਰਹੇ ਹੈ, ਗਰੀਬ, ਮਜ਼ਲੂਮ, ਬੇਕਸੂਰ ਲੋਕਾਂ ਦੀ ਹੱਤਿਆ ਕਰਦੇ ਹੈ ਔਰ ਉਹਦੇ ਬਾਅਦ ਉਹ ਕਿਤੇ ਕਿਤੇ ਨਾ ਕਿਤੇ ਜਦ ਦੇਸ਼ ਦਾ ਨੁਕਸਾਨ ਹੁੰਦਾ, ਉੱਥੇ ਕਿਤੇ ਨਾ ਕਿਤੇ ਕਿਸੇ ਵੀ ਇੱਕ ਖਾਸ ਧਰਮ ਦਾ ਵੀ ਇਹ ਨੁਕਸਾਨ ਹੁੰਦਾ ਕਿ ਉਸ ਧਰਮ ਦੇ ਨਾਲ ਅੱਤਵਾਦ ਦਾ ਟਾਈਟਲ ਜਿਹੜਾ ਉਹ ਜੁੜ ਜਾਂਦਾ। ਇਸ ਲਈ ਸਰਬ ਧਰਮਾਂ ਦੇ ਲੋਕਾਂ ਨੂੰ ਚਾਹੀਦਾ ਡਟ ਕੇ ਅੱਤਵਾਦ ਦਾ ਮੁਕਾਬਲਾ ਕਰੋ ਔਰ ਸਰਕਾਰ ਨੂੰ ਕਹਿਣਾ ਚਾਹੁੰਦੇ ਕਿ ਜਿਹੜੇ ਵੀ ਅੱਤਵਾਦੀ ਫੜੇ ਜਾਣ, ਪਿਓਰਿਟੀ ਤੇ ਜ਼ੀਰੋ ਟੋਲਰੈਂਸ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਸਰੇ ਬਾਜ਼ਾਰ ਸਜ਼ਾ ਦਿੱਤੀ ਜਾਵੇ। ਉਸ ਸਜ਼ਾ ਨੂੰ ਦੇਣ ਦੇ ਲਈ ਜਿਸ ਤਰ੍ਹਾਂ ਅਸੀਂ ਵੱਡੇ ਵੱਡੇ ਸਟੇਡੀਅਮ ਬਣਾਏ ਹੈ, ਉਹਨਾਂ ਸਟੇਡੀਅਮ 'ਚ ਲਿਆ ਕੇ ਉਹਨਾਂ ਨੂੰ ਸਰੇ ਬਾਜ਼ਾਰ ਫਾਂਸੀ ਦਿਓ ਲੋਕਾਂ ਦੇ ਸਾਹਮਣੇ, ਤਾਂ ਕਿ ਅੱਗੇ ਤੋਂ ਕਿਸੇ ਦੀ ਜੁਰਅਤ ਨਾ ਹੋਵੇ ਕਿ ਉਹ ਕਿਸੇ ਅੱਤਵਾਦੀ ਸੰਗਠਨ ਦੇ ਨਾਲ ਲੱਗ ਕੇ ਦੇਸ਼ ਦੀ ਏਕਤਾ ਨੂੰ, ਅਖੰਡਤਾ ਨੂੰ ਤੋੜਨ ਦੀ ਕੋਸ਼ਿਸ਼ ਕਰੇ।